ਤਾਂ ਤੈਨੂੰ ਤਾਂ ਕਿਹਾ ਸੀ ਵੀ ਘਰ ਵਾਲੀ ਬਣਨਾ ਏ, ਤੂੰ ਕੋਈ ਮੈਰਿਡ ਵਾਲੀ ਲੁੱਕ ਵਾਲਾ ਸੂਟ ਪਾ ਕੇ ਆਉਣਾ ਸੀ, ਤੂੰ ਚਿੱਟਾ ਸੂਟ ਪਾਇਆ ਸੀ।
ਟ੍ਰੈਂਡ ਚੱਲਿਆ ਪਿਆ ਅੱਜ ਕੱਲ ਵਾਈਟ ਸੂਟ ਦਾ, ਕਢਾਈ ਵਾਲਾ ਨਵਾਂ ਸੂਟ ਹੈ।
ਚੱਲ ਜੀ, ਆ ਬੰਦਾ ਚੈੱਕ ਕਰੋ, ਪਛਾਣਿਆ? ਕੈਸ ਸਿੱਧੂ।
ਅੱਜ ਆ ਜਾਣਾ ਗਾਣਾ, ਪਛਾਣ ਲਿਓ।
ਪਰ ਇਹਨਾਂ ਕੋਲੇ ਕੈਸ਼ ਕੁਛ ਹੈ ਨਹੀਂਗਾ, ਕੈਸ਼ ਨਹੀਂ ਹੁੰਦਾ ਇਹਨਾਂ ਕੋਲ।
ਇੱਧਰ ਸਾਡੇ ਭਾਜੀ। ਭਾਈ ਸਤਿ ਸ਼੍ਰੀ ਅਕਾਲ। ਚੈੱਕ ਕਰ, ਮੈਂ ਤੇਰੇ ਲਈ ਰੋਟੀ ਨਹੀਂ ਪਰੌਂਠਾ ਲੈ ਕੇ ਆਇਆ। ਇਹੋ ਜਿਹਾ ਘਰ ਵਾਲਾ ਮਿਲੂਗਾ ਤੈਨੂੰ ਪਤਾ? ਤੇ ਉਹ ਦੇਖੋ ਕਿੱਡਾ ਟੀਵੀ ਲੱਗ ਰਿਹਾ। ਅਸੀਂ ਰਾਤ ਨੂੰ ਪੂਰਾ ਥੀਏਟਰ ਬਣ ਜਾਂਦਾ ਇਹ। ਨਾ ਨਾ ਨਾ, ਛੇਤੀ ਕਰ, ਆ ਕੋਈ ਟਾਈਮ ਤੇਰਾ ਆਉਣ ਦਾ, ਤਿੰਨ ਵੱਜ ਗਏ।
ਮੰਮਾ।
ਨਾਨੀ।
ਬਾਬਾ।
ਪੇਂਟ ਕੀਤਾ ਸੀ। ਦੱਸੋ ਘਰ ਕਿਵੇਂ ਲੱਗਦਾ ਹੁਣ? ਤੇ ਥੱਲੇ ਵੀ। ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਵਾਗਤ ਹੈ ਸਾਰਿਆਂ ਦਾ ਨਵੀਂ ਵੀਡੀਓ ਨਵੇਂ ਵਲੌਗ 'ਚ। ਤੇ ਅਮਾਇਰਾ ਵੀ ਰੈਡੀ ਹੋ ਗਈ, ਮੈਂ ਵੀ ਤਿਆਰ ਹੋ ਗਿਆ, ਕਿਉਂਕਿ ਅੱਜ ਸਾਡੇ ਗਾਣੇ ਦਾ ਸ਼ੂਟ ਹੈ ਤੇ ਅਮਾਇਰਾ ਆ ਰਹੀ ਹੈ ਸਾਡੀ ਗਾਣੇ ਦੇ ਵਿੱਚ। ਅਮਾਇਰਾ ਦਾ ਅੱਜ ਪਹਿਲਾ ਸ਼ੂਟ ਹੈ ਨਾ ਅਮਾਇਰਾ? ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ, ਸਾਰਿਆਂ ਨੂੰ ਹੈਲੋ ਕਰ ਦਿਓ। ਹਲੇ ਉੱਠੀ ਹੋਈ ਹੈ ਨਾ, ਮਸੋਂ ਮਸੋਂ ਹੀ ਬੋਲੂਗੀ। ਇੱਧਰ ਗੱਭਰੂ, ਗੱਭਰੂ ਤੁਸੀਂ ਤਾਂ ਸਤਿ ਸ਼੍ਰੀ ਅਕਾਲ ਬੁਲਾ ਦਿਓ। ਕਿ ਪੈਸੇ ਲਓਗੇ ਸਤਿ ਸ਼੍ਰੀ ਅਕਾਲ ਬੁਲਾਉਣ ਦੇ?
ਹਾਂ।
ਕਿੰਨੇ?
ਪੰਜ ਸੌ।
ਚੱਲ ਬੁਲਾ ਦਿਓ, ਡਿਸਕਾਊਂਟ ਕਰ ਲਓ, ਢਾਈ ਸੌ ਕਰ ਲਓ, ਦੋ ਵਾਰੀ ਦੋ ਵਾਰੀ ਸਤਿ ਸ੍ਰੀ ਅਕਾਲ ਬੁਲਾ ਲਾਂਗੇ, ਕਰ ਦੋ। ਚਲੋ ਇਹ ਤਾਂ ਫ੍ਰੀ ਚ ਹੀ ਕਹਿਤਾ। ਪਵਾਵਾਂਗੇ ਝੋਟੇ 'ਚ ਤੇਲ, ਫਿਰ ਪਹੁੰਚਾਂਗੇ ਲੋਕੇਸ਼ਨ ਵਾਲੀ ਜ਼ੋਨ। ਭੀੜ ਬਹੁਤ ਹੈ ਪੈਟਰੋਲ ਪੰਪ ਤੇ। ਮੇਰੀ ਕੁੜੀ ਕਹਿੰਦੀ ਮੇਰੀ ਅੱਖਾਂ 'ਚ ਮਿੱਟੀ ਪੈਂਦੀ ਆ ਪਾਪਾ। ਕੋਈ ਨਹੀਂ ਪੁੱਤ, ਆਪਾਂ ਗੱਡੀ ਛੇਤੀ ਉਹ ਲੈ ਲੈਣੀ, ਠੀਕ ਹੈ? ਅੱਜ ਅਸੀਂ ਦੋਵੇਂ ਹੀ ਸ਼ੂਟ ਤੇ ਜਾ ਰਹੇ ਹਾਂ ਨਾ ਮਾਇਰਾ? ਓਏ ਕਿੱਡੀਆਂ ਕਿੱਡੀਆਂ ਬਿਲਡਿੰਗਾਂ ਹਨਾ ਮਾਇਰਾ? ਬਿਲਡਿੰਗਾਂ ਚੋਂ ਆਣਾ ਸਾਡੀ ਮਾਡਲ ਨੇ, ਜਿਹੜੀ ਗਾਣੇ ਦੇ ਵਿੱਚ ਮਾਡਲ ਹੈ, ਕਿਉਂਕਿ ਪਹਿਲਾਂ Channo ਸੀ ਤੇ ਮੁੰਡਾ ਸਾਡਾ ਬਿਮਾਰ ਹੋ ਗਿਆ, ਸਵੇਰੇ ਸਵੇਰੇ ਬੜੀਆਂ ਉਲਟੀਆਂ ਕਰਨ ਲੱਗ ਗਿਆ। ਫਿਰ Channo ਕਹਿੰਦੀ ਵੀ ਕਿਉਂਕਿ ਮੰਨੂ ਤੇ Channo ਨੂੰ ਸਭ ਤੋਂ ਪਹਿਲਾਂ ਨਿਆਣੇ ਆ, ਪਰ ਚੱਕਰ ਇਹ ਆ ਵੀ ਹੁਣ ਸੈਮੀ ਆਪਣਾ ਭਰਾ ਏ। ਬਾਕੀ ਮਾਇਰਾ ਬੋਲੂਗੀ। ਮਾਇਰਾ ਆਈ ਲਵ you ਕਹਿ ਦੋ।
I love you.
Screen ਮਾ ਦੇਖ ਕੇ ਕਹੋ ਨਾ, ਫੋਨ ਮਾ ਦੇਖ ਕੇ ਕਹੋ।
I love you.
ਸਾਰਿਆਂ ਨੂੰ
I
ਕਹਿ ਸਾਡਾ ਗਾਣਾ ਆਊਗਾ, ਉਹਨੂੰ ਸਾਰਿਆਂ ਨੇ ਸ਼ੇਅਰ ਕਰਨਾ ਹੈ। ਕਹਿ ਲਾਈਕ ਕਰੋਗੇ ਨਾ? ਕਹਿ ਮੈਂ ਕਿੰਨੀ ਸੋਹਣੀ ਲੱਗਦੀ ਹਾਂ, ਸਾਰੇ ਕਮੈਂਟਾਂ 'ਚ ਦੱਸੋ।
ਇਹ ਕਿਊਟਨੈਸ ਮੇਰੀ ਲਾਡੋ ਰਾਣੀ। ਆਏ ਹਾਏ, ਇੱਥੇ ਤਾਂ ਸੂਰਜ ਮਾਮਾ ਜੀ ਬਹੁਤ ਪੈਂਦੇ ਨੇ। ਸਾਡਾ ਤਾਂ ਪਹਿਲੇ ਹੀ ਰੰਗ ਬਹੁਤ ਕਾਲਾ ਏ, ਉਹ ਤੋਂ ਸੂਰਜ ਦੇਵਤਾ ਜੀ, ਸੂਰਜ ਬਿਨਾਂ ਵੀ ਕੁਛ ਨਹੀਂ ਹੈ। ਚਲੋ ਦੇਖੋ ਮੋਡਲ ਸਾਡੀ ਚਿੱਟਾ ਸੂਟ ਪਾਇਆ ਈ।
ਚਿੱਟਾ ਸੂਟ ਮੇਰੇ ਤੇ ਨਹੀਂ ਪਾਉਂਦੇ ਪਾਗਲ।
ਤੈਨੂੰ ਤਾਂ ਤੈਨੂੰ ਤਾਂ ਕਿਹਾ ਸੀ ਵੀ ਘਰ ਵਾਲੀ ਬਣਨਾ ਏ, ਤੂੰ ਕੋਈ ਮੈਰਿਡ ਵਾਲੀ ਲੁੱਕ ਵਾਲਾ ਸੂਟ ਪਾ ਕੇ ਆਉਣਾ ਸੀ, ਤੂੰ ਚਿੱਟਾ ਸੂਟ ਪਾਇਆ ਈ।
ਟ੍ਰੈਂਡ ਚੱਲਿਆ ਪਿਆ ਅੱਜ ਕੱਲ ਵਾਈਟ ਸੂਟ ਦਾ, ਕਢਾਈ ਵਾਲਾ ਨਵਾਂ ਸੂਟ ਹੈ।
ਚਲ ਠੀਕ ਹੈ। ਲਓ ਇਹ ਲੋਕੇਸ਼ਨ ਕੋ ਪਹੁੰਚ ਗਏ।
ਗੁਰੂ ਘਰ ਆਇਆ, ਗੁਰੂ ਘਰ ਵਾਈਟ ਸੂਟ ਪਾ ਕੇ ਆਉਂਦੇ।
ਇੱਧਰ ਲਾ ਗਈ ਹੈ ਲੋਕੇਸ਼ਨ ਕਿਤੇ। ਟਰੱਕ ਆ ਗਿਆ, ਇੱਕ ਮਿੰਟ ਜੀ। ਬਾਬੇ ਪਹੁੰਚ ਗਏ ਲੋਕੇਸ਼ਨ ਤੇ, ਉਹ ਬੈਠੀ ਹੈ ਸਾਰੀ ਟੀਮ। ਇਹ ਸਾਡੇ ਕੈਮਰਾਮੈਨ ਡਾਇਰੈਕਟਰ ਸਾਹਿਬ। ਸੋ ਇੱਧਰ ਸੈਮੀ ਸੀ, ਸੈਮੀ ਜੈਕਸ, ਇਹਦਾ
ਆ ਸਾਡੀ ਮਾਇਰਾ।
ਸਤਿ ਸ੍ਰੀ ਅਕਾਲ।
ਵੀ ਗਾਣਾ ਆਇਆ ਹੋਇਆ, ਸ਼ੂਟ ਇੱਕ ਹੋ ਰਿਹਾ, ਇੱਕ ਆਇਆ ਹੋਇਆ, ਚੈੱਕ ਕਰਿਓ। ਕਿਹੜਾ ਗਾਣਾ ਆਇਆ ਸੀ ਉਹਨੇ?
ਤੋੜ ਤੋੜ ਤੇਰੀ।
ਤੋੜ ਤੇਰੀ।
ਲੱਗਦੀ ਐ ਤੋੜ ਤੇਰੀ ਨੀ, ਜਾ ਕੇ ਸੁਣੋ YouTube ਤੇ।
ਖੋਲਣਾ
ਇੱਧਰ ਆ ਮੁੰਡੇ ਨੂੰ ਤਾਂ ਜਾਣਦੇ ਹੀ ਹੋ ਤੁਸੀਂ, ਜੇ ਨਹੀਂ ਜਾਣਦੇ ਕੋਈ ਨਹੀਂ, ਹੁਣ ਜਾਣ ਲਓ।
ਖੋਲਣਾ ਉਹ ਖੋਲਣਾ।
ਡੀਓਪੀ ਡੀਓਪੀ ਆ ਦੋਨੇ ਘੈਂਟ ਡੀਓਪੀ ਆ।
ਇਹ ਡੀਓਪੀ ਹੈ ਤੇ ਬਹੁਤ ਸੋਹਣਾ ਗਾਣਾ ਹੈ।
ਆਹ ਖੋਲਣਾ।
ਹੁਣ ਤੁਹਾਡੀ ਡੀਓਪੀ ਕਿੱਥੇ ਸੀ?
ਸੋ ਸਿੰਗਰ ਹੈ ਜਿਹੜਾ ਮੈਂ ਤੁਹਾਨੂੰ ਦੱਸ ਦੇਣਾ, ਰੰਮੀ ਰੰਧਾਵਾ ਵੀਰ। ਤੁਸੀਂ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਹੋਇਆ ਬਾਈ ਉਹਨਾਂ ਦੇ ਗਾਣਿਆਂ ਨੂੰ, ਹਨਾ। ਚਾਰ ਕੜਿਆਂ ਵਾਲੀ ਗੱਡੀ ਮੰਗਦੀ,
ਹੂੰ
ਹੂੰ
ਕੜਾ ਬਾਪੂ ਦਾ ਹਲੇ ਨਹੀਂ ਛੁੱਟਿਆ।
ਹੂੰ
ਇੱਕ ਹੋਰ ਸੀ ਯਾਰ, ਉਹ ਜੱਟ ਕਿਹੜੇ ਪਿੰਡ ਰਹਿੰਦਾ, ਐਂ ਤਾਂ ਗਾਣੇ ਤਾਂ ਬਹੁਤ ਐ, ਮਤਲਬ ਕਿ ਮੈਂ ਸੁਣੇ ਤਿੰਨ ਚਾਰ
ਬਹੁਤ ਨੇ,
ਸਾਨੂੰ ਦੱਸਿਓ ਜਰਾ ਗਾਉਣ ਵਾਲਿਓ ਵੀ ਜੱਟ ਕਿਹੜੇ
ਐ ਜਿਹੜੇ। ਹੂੰ ਹੋਰ ਬਾਈ ਜੀ?
ਬਹੁਤ ਵਧੀਆ ਵੀਰੇ।
ਪਿੰਡ ਰਹਿੰਦਾ ਹੈ।
ਤੇ ਅੱਜ ਫਿਰ ਕੋਈ ਘੈਂਟ ਜਿਹਾ ਸੀਨ।
ਅੱਜ ਘੈਂਟ ਹੀ ਕੱਢਾਂਗੇ, ਤੁਹਾਡੇ ਸਾਰੇ ਸੀਨ ਘੈਂਟ ਹੀ ਨੇ, ਤੁਹਾਡੇ ਘੈਂਟ ਹੀ ਹੁੰਦੇ ਨੇ ਵੈਸੇ ਵੀ।
ਅਮਾਇਰਾ ਦਾ ਸੀਨ ਕਿਹੜਾ ਅੱਜ?
ਮਾਇਰਾ, ਮਾਇਰਾ ਦਾ ਵੀ ਸੀਨ ਹੈਗਾ ਹੈ।
ਇਹ ਤਾਂ ਬਾਈ ਹੁਣੀ ਦੱਸਣਗੇ।
ਅਮਾਇਰਾ ਕਹਿੰਦੀ ਸੀਨ ਸੂਨ ਛੱਡੋ, ਮੈਨੂੰ ਖਾ ਪੀ ਲੈਣ ਦਿਓ। ਦੇਖ ਲਓ ਚੀਜ਼ਾਂ ਕਿੰਨੀਆਂ ਹੱਥਾਂ 'ਤੇ ਬਣੀਆਂ ਹੋਈਆਂ। ਨਿਆਣਿਆਂ ਦਾ ਸ਼ੂਟ ਕਰਾਉਣਾ ਕਿਹੜਾ ਸੌਖਾ ਪਿਆ।
ਆ ਵੀ ਵੇਖੋ। ਹੋਰ
ਹੂੰ ਚਲੋ ਬਾਈ, ਕਿੰਨੀ ਕੁ ਦੇਰ ਤੱਕ ਹੋਈ ਸ਼ੂਟ ਸ਼ੁਰੂ ਆਪਣਾ?
ਬਸ ਹੋ ਗਿਆ ਆਪਣਾ ਪਹਿਲਾ ਸੀਨ ਕਰਨ ਲੱਗੇ ਆ।
ਸੋ ਬਾਬਿਓ ਸਪੋਰਟ ਕਰਿਓ, ਬਹੁਤ ਸੋਹਣਾ ਗਾਣਾ ਆ ਰਿਹਾ।
ਬਹੁਤ ਸੋਹਣਾ ਕਲਚਰਲ Song ਹੈ।
ਹੂੰ ਤੇ ਬਾਕੀ ਟੀਮ ਸਾਰੀ ਲੱਗੀ ਹੋਈ ਹੈ ਇੱਧਰ, ਰੋਟੀ ਪਾਣੀ ਖਾ ਰਹੇ ਆ ਸਾਰੇ। ਘਰ ਪੇਂਡੂ ਸੱਭਿਆਚਾਰ ਤਿਆਰ ਪਰ ਤਿਆਰ। ਸਰਦਾਰ ਜੀ, ਸਰਦਾਰ ਜੀ, ਕੀ ਹਾਲ ਚਾਲ ਜੀ?
ਜੀ ਵਧੀਆ ਜੀ, ਆਪ ਬਤਾਓ ਜੀ।
ਆ ਬੰਦਾ ਚੈੱਕ ਕਰੋ, ਪਛਾਣਿਆ? ਕੈਸ ਸਿੱਧੂ।
ਅੱਜ ਆ ਜਾਣਾ ਗਾਣਾ, ਪਛਾਣ ਲਿਓ।
ਪਰ ਇਹਨਾਂ ਕੋਲ ਕੈਸ਼ ਕੁਛ ਹੈ ਨਹੀਂਗਾ, ਕੈਸ਼ ਨਹੀਂ ਹੁੰਦਾ ਇਹਨਾਂ ਤੋਂ।
ਕਿਆ ਕਿਆ ਹੈ ਨਹੀਂ ਨਾਮ ਦਾ ਕੋਈ
ਆਰਾਮ ਨਾਲ।
ਸਿੰਗਲ ਨਾ ਸਿੰਗਲ।
ਇੱਧਰ ਸਾਡੇ ਭਾਜੀ। ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬਾ ਜੀ, ਠੀਕ ਹੋ?
ਬਾ ਵਧੀਆ ਜੀ। ਬਹੁਤ ਜਲਦੀ ਗਾਣਾ ਆ ਰਿਹਾ, ਸਾਰਿਆਂ ਨੇ ਸਪੋਰਟ ਕਰਨੀ ਹੈ ਕਿ ਨਹੀਂ ਭਾਜੀ?
ਹਾਂ, ਪੂਰਾ ਪੂਰਾ ਘੈਂਟ ਗਾਣਾ।
ਗਾਣਾ ਬਹੁਤ ਸੋਹਣਾ ਹੈ। ਚਲੋ ਭਾਜੀ, ਕੀ ਨਾਮ ਹੈ ਆਪਣੇ ਗਾਣੇ ਦਾ?
ਕੀ ਨਾਮ Song ਦਾ ਆਪਣਾ?
ਇਹ ਡੁੱਬਦਾ ਪੰਜਾਬ ਤੀਜਾ ਭਾਗ।
ਡੁੱਬਦਾ ਪੰਜਾਬ। ਡੁੱਬ ਪਹਿਲਾਂ ਆਇਆ ਵਾ ਨਾ ਡੁੱਬਦਾ ਪੰਜਾਬ?
ਹਾਂ, ਦੋ ਆਏ ਹੋਏ ਨੇ।
ਅੱਛਾ, ਇਹ ਤੀਸਰਾ ਭਾਗ ਹੈ। ਸੋ ਤੁਸੀਂ ਪਹਿਲਾਂ ਬਹੁਤ ਸਪੋਰਟ ਕੀਤੀ ਹੈ ਜਿੰਨੇ ਵੀ ਗਾਣੇ ਆਏ ਆ ਭਾਜੀ ਉਹਨਾਂ ਦੇ।
ਤੇ ਦੇਖੋ ਪੂਰੀ ਟੀਮ ਦੀ।
ਸਾਮੀ ਬਹੁਤ ਮਾ ਆਂਟੀ ਕਿੱਥੇ ਨੇ?
ਚਲੋ ਬਾਈ,
ਉਹ ਮੈਡਮ ਹੁਣੀ।
ਉਹ ਮਾਤਾ ਜੀ ਕਿਹੜੇ ਸੀਗੇ ਉਹਨਾਂ ਨੂੰ ਮਾੜਾ?
ਬਾਕੀ ਇੱਧਰ ਕੈਸ਼ ਸਿੱਧੂ, ਇਹਨਾਂ ਕੋਲ ਕੈਸ਼ ਹੁੰਦਾ ਨਹੀਂ ਗਰੀਬ ਬੰਦੇ ਨੂੰ। ਅੱਜ ਗਾਣਾ ਆ ਰਿਹਾ ਕੈਸ਼ ਸਿੱਧੂ ਦਾ, ਕਿਹੜਾ ਗਾਣਾ?
Dark night.
Dark night, ਡਾਰਕ ਕਾਲੀ ਰਾਤ।
Punjabi ਸਮਝਾ, ਅੰਗਰੇਜ਼ੀ ਅੰਗਰੂਜੀ ਜੀ ਨਹੀਂ ਆਉਂਦੀ ਸਾਨੂੰ।
ਕਾਲੀਆਂ ਰਾਤਾਂ।
ਲੈ ਮੈਂ ਕਰ ਕਾਲੀਆਂ ਰਾਤਾਂ, ਡਾਰਕ ਨਾਈਟ, ਸੰਗ ਬਾਏ ਕੈ ਸਿੱਧੂ ਜੀ, coming on Saaz Studios.
ਤੇ
ਹੂੰ।
Thank you ਜੀ, ਧੰਨਵਾਦ ਤੁਹਾਡਾ।
ਤੇ ਡਾਇਰੈਕਟਰ ਸਾਜ ਜੀ, ਤੁਸੀਂ ਹੋ
ਜੀ, Director,
ਹਾਂਜੀ ਹਾਂਜੀ।
director?
Producer, owner, D O P ਆਪਣੇ ਗੁਰੂ ਫਿਲਮਸ।
Director, producer
ਇੱਧਰ ਡੀਓਪੀ ਸਾਹਿਬ।
ਤੇ ਚੈਨਲ ਸਾਜ ਸਟੂਡੀਓਜ਼ ਸਬਸਕ੍ਰਾਈਬ ਕਰ ਲਓ ਜਾ ਕੇ ਹੁਣੀ।
ਸਾਹ ਸਟੂਡੀਓ।
ਹਾਂਜੀ
ਵੈਸੇ ਤਾਂ ਗਾਣਾ ਆ ਗਿਆ, ਇਹ ਬਲੌਗ ਅੱਜ ਪਾਇਆ ਆਪਾਂ, ਗਾਣਾ ਕੱਲ੍ਹ ਆ ਗਿਆ।
ਹਾਂਜੀ,
ਹਾਂ।
ਚੱਕ ਦਿਓ ਬਾਬਿਓ।
Thank you ਜੀ, ਧੰਨਵਾਦ ਬਹੁਤ।
ਬਾਕੀ ਸਾਨੂੰ ਮੌਕਾ ਦਿੰਦੇ ਰਹਿੰਦੇ ਨੇ ਸਾਜ ਜੀ, ਬਹੁਤ ਧੰਨਵਾਦ ਕਰਦੇ ਆ ਦਿਲ ਦੀਆਂ ਗਹਿਰਾਈਆਂ ਤੋਂ।
ਤੁਸੀਂ ਬਹੁਤ ਅੱਛੇ ਚੰਗੇ ਇਨਸਾਨ ਹੋ, ਸੀਰੀਅਸਲੀ।
Thank you,
ਚੰਗੇ ਬੰਦੇ ਦੀ ਇੱਥੇ ਲੋੜ ਆ ਸਾਨੂੰ ਬਹੁਤ।
thank you ਜੀ, thank you. ਇਹਦੀ ਸੈਮੀ ਤੇਰੀ ਵੀ ਬਹੁਤ ਲੋੜ ਹੈ।
ਸੈਮੀ ਜੈਕਸਨ ਦੇ ਹਾਊਸ।
ਠੀਕ ਹੈ ਬਾਈ।
ਹਾਂ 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 ਹਾਂ, ਕੋਈ ਗੱਲ
ਓਏ ਮਾਤਾ ਦੱਸੋ ਕਿਹੜੀ ਬਣਾਉਣੀ ਜਾਂ ਮਾਤਾ ਦੱਸੋ ਕਿਹੜੀ ਬਣਾਉਣੀ।
ਕਿੰਨਾ ਕਿਊਟ ਹੈ ਇਹ।
ਨਹੀਂ। ਹੋ ਗਈ, ਪਰ ਉਹਨਾਂ ਦੇ ਅੰਦਰ ਹਵਾ ਚੱਲਦੀ ਹੋਊ। ਤੁਸੀਂ ਉਧਰੋਂ ਵੀ ਜਦੋਂ ਆਉਣਾ ਨਾ, ਉਹਦੇ ਔਖੇ ਵਹਿੰਦੇ ਆਉਣਾ। ਇਹਨੇ ਬੜਾ ਦੁਖੀ ਕੀਤਾ।
ਮੈਂ ਤੇ ਅਮਾਰਾ ਅਮਾਰਾ ਮੈਂ ਤੇ ਅਮਾਇਰਾ ਆ ਗਏ ਘਰੇ ਕਿਉਂਕਿ ਸ਼ੂਟ ਹੋ ਗਿਆ ਸੀ ਖਤਮ। ਬਹੁਤ ਸੋਹਣਾ ਸ਼ੂਟ ਹੋਇਆ, ਬਹੁਤ ਸੋਹਣਾ ਗਾਣਾ ਹੈ, ਸੱਭਿਆਚਾਰਕ ਵਾਲਾ ਹੈ। ਸੋ ਮੇਰਾ ਬਹੁਤ ਘੈਂਟ ਰੋਲ ਹੈ ਗੁੱਸੇ ਵਾਲਾ। ਬਾਕੀ ਇੱਧਰ ਸਾਡੇ ਏਕਮ ਜੀ ਬਿਮਾਰ ਹੋ ਗਏ ਸਵੇਰੇ। ਏਕਮ ਠੀਕ ਆ ਪੁੱਤ? ਗੰਜੂ ਲਓ ਚੀਜੀ ਲੈ ਕੇ ਆਇਆ ਮੈਂ ਤੇਰੇ ਵਾਸਤੇ। ਹਾਂ, ਪਾਣੀ ਦੇ ਦੋ। ਮਾਇਰਾ
ਮੰਮਾ, ਇੱਕ ਵੀ ਉੱਟੀ ਲਾਇਆ।
ਉਲਟੀ ਕਰਤੀ? ਹਾਂ, ਆ ਦੇਖੋ ਉਲਟੀਆਂ ਕਰ ਰਿਹਾ ਮੇਰਾ ਪੁੱਤ। ਆਹ ਰਹਿਣ ਦੇ ਪੁੱਤ, ਚੀਜੀ ਨਾ ਖਾ। ਪਤਾ ਨਹੀਂ ਕੀ ਚੱਕਰ ਇਹਨੇ ਕੀ ਖਾ ਲਿਆ। ਨਹੀਂ Channo ਦਾ, Channo ਨੇ ਕਰਨਾ ਸੀ ਸ਼ੂਟ, ਫਿਰ ਇਸ ਕਰਕੇ ਸਾਨੂੰ ਕੁੜੀ ਹੋਰ ਲੈਣੀ ਪਈ ਹਨਾ।
ਦੋਨੀ ਨੇ ਨੀ ਨਾਨੀ ਦੋ, ਨਾਨੀ ਦੋ।
ਮੇਰੇ ਪੁੱਤ ਬਾਹਰ ਹੋ ਗਿਆ ਸੀ। ਹਾਂ ਫੇਰ ਕਰਤੀ ਡੈਡੀ ਨੇ ਉਲਟੀ। ਮਾਇਰਾ ਇੱਕ ਮਿੰਟ
ਕਰਦੇ ਸਾਫ।
ਧਿਆਨ ਨਾਲ ਸਰ, ਬੰਦਾ ਬੰਦਾ ਦੇਖ ਲਿਆ ਕਰੋ। ਲੋ ਜੀ ਇੱਧਰ ਰੋਟੀ ਬਣ ਰਹੀ ਹੈ। ਕਿਵੇਂ ਆ Channo?
ਵਧੀਆ, ਤੁਸੀਂ ਦੱਸੋ, ਕਰਿਆ ਸ਼ੂਟ?
ਹਾਂ ਜੀ ਕਰਿਆ ਸ਼ੂਟ।
ਅਮਾਇਰਾ।
ਮੇਰਾ ਵੀ ਅੱਜ ਰੋਟੀ ਸਬਜ਼ੀ ਬਣ ਰਹੀ ਹੈ। Channo ਦਾ ਸੀਨ ਸੀ। ਹਾਂ ਬਈ Channo, ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ। ਮੇਰਾ ਸੀਨ ਸੀ, ਪਰ ਮੈਂ ਫਿਰ ਮੁੰਡੇ ਕਰਕੇ ਹੁਣ ਘਰੇ ਰਹਿਣਾ ਜ਼ਰੂਰੀ ਸੀ।
ਪਰ ਹੁਣ ਤੈਨੂੰ ਗੁੱਸਾ ਤਾਂ ਨਹੀਂ ਆਊਗਾ? ਵੈਸੇ ਗੁੱਸਾ ਕਰਦੀ ਹੁੰਦੀ ਹੈ ਜਦੋਂ ਮੈਨੂੰ ਸ਼ੂਟ 'ਚ,
ਨਾ, ਦੀਪ ਸੀ, ਇਸ ਕਰਕੇ ਨਹੀਂ ਆਇਆ।
ਜੇ ਕੋਈ ਮੇਰੀ ਘਰ ਵਾਲੀ ਬਣਦੀ ਹੁੰਦੀ ਹੈ ਨਾ ਸ਼ੂਟ 'ਚ ਤਾਂ ਇਹਨੂੰ ਗੁੱਸਾ।
ਦੀਪ ਸੀ ਨਾ ਨਾਲ ਉਹਦੇ, ਵੀਰਾ ਕਹਿੰਦੀ, ਇਸ ਲਈ ਗੁੱਸਾ ਨਹੀਂ ਆਇਆ। ਔਰ ਉਹ ਆਲਰੇਡੀ ਇੰਗੇਜਡ ਆ।
ਚੱਲ ਸ਼ੁਕਰ ਹੈ ਨਾ, ਦੀਪ ਨੇ ਸੋਹਣਾ ਕਰਿਆ ਐਕਟ।
ਹਾਂ।
ਦੇਖ ਲਓ, ਮੌਸਮ ਅੱਜ ਸਾਫ਼ ਹੈ, ਧੁੱਪਾਂ ਗਰਮੀ ਬੜੀ ਹੋ ਗਈ, ਪਤਾ ਹੀ ਨਹੀਂ ਲੱਗਿਆ ਗਰਮੀ ਕਿੰਨੀ ਹੋ ਗਈ ਇੱਕੋ ਦਮ। ਲਓ ਜੀ, ਤੁਹਾਨੂੰ ਇੱਕ ਚੀਜ਼ ਹੋਰ ਦਿਖਾਣਾ। ਆ ਦੇਖੋ ਕਿੱਡਾ ਬੜਾ ਟੀਵੀ। ਅਸੀਂ ਨਾ ਪ੍ਰੋਜੈਕਟਰ ਲਾ ਲਿਆ। ਅ, ਰੁਕ ਜਾ ਪੁੱਤ, ਖੋਲ ਹਲੇ, ਕਿਉਂਕਿ ਹਨੇਰੇ ਮਾ ਪਤਾ ਨੀ ਲੱਗ ਰਿਹਾ। ਆਹ ਦੇਖੋ ਕੰਧ ਹੈ ਇਹ, ਆ ਉੱਪਰ ਬਾਲੇ ਆ ਦੇਖੋ, ਉਹ ਟੰਗਿਆ ਵਾ ਸੀ। ਪ੍ਰੋਜੈਕਟਰ ਲਿਆਂਦਾ, ਇਹ ਬੜਾ ਸਸਤਾ ਹੈ ਬਾਬਾ, ਬੜੀ ਘੈਂਟ ਚੀਜ਼ ਹੈ। ਆ ਦੇਖੋ ਸਾਡੀਆਂ ਫੋਟੋਆਂ, ਅਸੀਂ ਘਰੇ ਵਾਲਪੇਪਰ ਲਾ ਲਿਆ। ਕਿਵੇਂ ਲੱਗ ਰਿਹਾ ਵਾਲਪੇਪਰ ਦੱਸਿਓ। ਅਸੀਂ ਪੇਂਟ ਵੀ ਕਰਿਆ ਆ, ਬਾਲਿਆਂ ਨੂੰ ਵੀ ਵਾਈਟ ਕਲਰ ਦਾ ਪੇਂਟ ਕਰਤਾ। ਤੇ ਉਹ ਦੇਖੋ ਕਿੱਡਾ ਟੀਵੀ ਲੱਗ ਰਿਹਾ। ਅਸੀਂ ਰਾਤ ਨੂੰ ਪੂਰਾ ਥੀਏਟਰ ਬਣ ਜਾਂਦਾ ਹੈ, ਕਿਉਂਕਿ ਇਹਦੇ ਨਾਲ ਸਪੀਕਰ ਵੀ ਐਡ ਕਰਿਆ ਹੋਇਆ, ਪੂਰੇ ਪਿਆ ਸਪੀਕਰ ਆ ਦੇਖੋ।
ਚੱਲੀ ਲਾਈ ਲਾਈ ਯਾਰ ਇਹਨੂੰ।
ਹੈ ਜੀ,
ਉਹ ਐਕਸ਼ਨ 'ਚ ਆ ਜਾਂਦੇ ਫਿਰ ਨਿੱਤੇ ਨੇ, ਫਿਰ ਚਲੋ ਮੈਂ ਤੂੰ ਛੇੜਦਾ ਆਪੇ ਲਾ ਕੇ ਦੇ ਦੇਣੇ ਕੁੱਕਾ ਮੈਂ ਲਾਈ।
ਗੱਲ ਸੁਣ, ਉਹ ਗੱਲ ਐ ਐ ਲਾ ਐ ਲਵਾ ਲੇਗਾ ਡੈਡੀ ਮੇਰੇ ਤੋਂ ਕੋਕੋ ਮੈਲਨ?
ਚਲ ਤੂੰ ਮੈਨੂੰ ਕਹਿਣਾ ਨਾ ਲਾ ਤੇਰਾ ਇਹਨਾਂ ਨਿੱਕਾ ਨਹੀਂ ਹੁੰਦਾ।
ਨਹੀਂ, ਐ ਲਵਾ ਲੇਗਾ ਡੈਡੀ ਕੋਕੋ ਮੈਲਨ?
ਨਾ ਲਵਾ।
ਜੇ ਤੂੰ ਪਿਆਰ ਨਾਲ ਕਹੇਗਾ ਨਾ, ਮੈਂ ਤਾਂ ਲਾਉਂਗਾ।
ਨਾ ਲਾ ਤੇ ਨਹੀਂ ਨਾ ਰੱਖ।
ਡੈਡੀ ਫਿਰ ਮੈਂ ਵੀ ਨਹੀਂ ਇੰਨਾ ਉਹ ਰੱਖਦਾ, ਆਕੜ ਮੈਨੂੰ ਵੀ ਪਸੰਦ ਨਹੀਂ ਹੈ।
ਚਲੋ।
ਕਿੱਥੇ ਨੂੰ ਚੱਲ। ਆ ਦੇਖੋ ਇੱਕ ਚੀਜ਼, ਡੈਡੀ ਨੂੰ ਫੋਨ ਲੈ ਕੇ ਦਿੱਤਾ। ਹੁਣ ਡੈਡੀ ਨਾ ਕਈ ਵਾਰ ਜੇ ਅਲਾਰਮ ਵੀ ਚੱਲਦਾ ਏ, ਅਲਾਰਮ ਵੱਜਦਾ, ਡੈਡੀ ਪਤਾ ਕਿਆ ਕਰਦਾ ਏ? ਫੋਨ ਕੱਢ ਕੇ ਕੰਨ ਲਾ ਕੇ ਬਾਹਰ ਨਿਕਲ ਜਾਂਦਾ, ਹੈਲੋ
ਉਹ ਮੈਂ ਲਾਦੀ ਨਾਲ ਉਹਨਾਂ ਨੇ ਲਾਈ ਵੀ ਆ, ਛੋਟੇ ਨਾਲ ਨੇ ਲਾਈ ਹੋਣੀ।
ਡੈਡੇ ਡੈਡੇ।
ਚਲੋ।
ਦੇਖੋ, ਦੇਸੀ ਘੀ ਕੱਢ ਲਿਆ ਮੈਂ।
ਦੇਖੋ, ਮੈਂ ਦਾਦੀਆਂ ਨਾਨੀਆਂ ਦੇ ਸੁਰਿਆਂ ਚੋਂ। ਆ ਦੇਖੋ ਦੇਸੀ ਘੀ ਬਣਾ ਲਿਆ Channo ਨੇ, ਅੱਧਾ ਡੱਬਾ ਬਣਾ ਲਿਆ।
ਅੱਧਾ ਡੱਬਾ ਨਿਕਲਿਆ ਹੈ।
ਮਲਾਈ ਹੁੰਦੀ ਹੈ ਨਾ ਜਿਹੜੀ ਇਕੱਠੀ, ਦੇਖੋ ਨਾਲੇ ਉਹਦੇ ਨਾਟਕ ਲਾ ਲੂਗੀ, ਨਾਲ ਰੋਟੀਆਂ ਬਣਾਈ ਜਾਊਗੀ। ਅਸੀਂ ਦੇਖੋ ਰਸੋਈ ਨੂੰ ਵੀ ਪੇਂਟ ਕੀਤਾ ਸੀ। ਉਹ ਡੋਲਰ ਕਿੱਥੇ ਗਿਆ ਸਾਡਾ? ਆ ਦੇਖੋ, ਆ ਵੀ ਸਾਰਾ ਘਰ ਪੂਰਾ ਪੇਂਟ ਕੀਤਾ ਸੀ। ਦੱਸੋ ਘਰ ਕਿਵੇਂ ਲੱਗਦਾ ਹੁਣ? ਤੇ ਥੱਲੇ ਵੀ ਆ ਦੇਖੋ ਡਾਲਰ, ਮੇਰੇ ਡਾਲਰ ਦੇਖਣਾ ਤੁਸੀਂ। ਡਾਲਰ ਕਿੱਥੇ? ਡਾਲਰ ਆ ਆ ਗਿਆ ਮੇਰਾ ਪੁੱਤ। ਉਹ ਮੈਂ ਪੁੱਤ ਕਿਉਂ ਨਾ ਮਾਰਿਆ? ਇਹ ਵੀ ਮੈਨੂੰ ਬਿਮਾਰ ਜਿਹਾ ਲੱਗਦਾ। ਇਹਦੇ ਅਸੀਂ ਵਾਲ ਕੱਟਦੇ, ਗਰਮੀ ਇੰਨੀ ਪੈ ਰਹੀ ਹੈ ਨਾ, ਦੇਖੋ ਪਛਾਣ ਮਾ ਨਹੀਂ ਆਉਂਦਾ। ਦੱਸੋ ਇਹ ਕਿਹੜੀ ਨਸਲ ਹੈ? ਕਿਆ ਹੋਇਆ ਓਏ? ਕਾ ਹੋਇਆ ਮੇਰੇ ਪੁੱਤ ਨੂੰ? ਥੱਕ ਗਿਆ ਸੀ। ਲੈ ਚੋਕਲੇਟ ਖਾ ਗਿਆ ਚੱਕ ਕੇ ਇਕੱਲੇ ਹੀ। ਨਹੀਂ ਚੋਕਲੇਟ ਖਾ ਗਿਆ ਤੂੰ? ਹੁਣ ਵੀ ਤਾਂ ਡੈਡੀ ਆਇਆ ਹੀ ਹੈ, ਹੁਣ ਵੀ ਤਾਂ ਲਾਣ ਆਇਆ ਹੀ ਹੈ। ਦੇਖਿਆ ਫਿਰ ਮੰਨਦਾ ਚੜਾਈ ਹੈ ਮੇਰੀ।
ਮੇਰੇ ਤੇ ਲੱਗਦਾ ਹੀ ਨਹੀਂ ਥੋੜਾ।
ਡੈਡੀ ਗਾਲ ਕਾਤੇ ਕੱਢੀ ਫਿਰ ਤੇ ਸਾਲਾ? ਡੈਡੀ ਤੇਰਾ ਰੰਗ ਹੀ ਬਹੁਤ ਕਾਲਾ ਆ ਰਿਹਾ ਯਾਰ।
ਹੈ ਪਰਾਂ ਹੋ ਜਾ।
ਇਹ ਮੈਂ ਆਹ ਕਿਆ ਗੱਲ ਬਣੀ ਡੈਡੀ? ਤੈਨੂੰ ਪਤਾ ਮੇਰੀ ਕਿੰਨੀ ਚੜਾਈ ਹੈ? ਮੈਂ ਸਟਾਰ ਐ।
ਡੈਡੀ ਮੈਂ ਸਟਾਰ ਹਾਂ।
ਉਹ ਹਟ ਜਾ।
ਤੇ ਮੈਂ ਸਟਾਰ ਹਾਂ।
ਲਾ ਦੇ ਯਾਰ ਇਹਨਾਂ ਨੂੰ।
ਮੈਂ ਸਟਾਰ ਹਾਂ, ਪਤਾ ਤੈਨੂੰ?
ਮੇਰੇ ਭੈਣ ਚੱਲ ਰਿਹਾ।
ਮੈਂ ਸਟਾਰ ਹਾਂ ਡੈਡੀ।
ਫੇਰ ਕੀ ਕਰੀਏ?
ਤੈਨੂੰ ਪਤਾ ਮੇਰੇ ਨਾਲ ਲੋਕ ਫੋਟੋਆਂ ਕਰਵਾਉਂਦੇ ਆ। ਤੂੰ ਵੀ ਕਰਵਾ ਲੈ ਇੱਕ ਫੋਟੋ।
ਹਟ ਜਾ ਯਾਰ, ਗਿੱਲਾ ਪਿਆ ਗਿਰ ਜੂਗਾ ਉਹ।
ਤੂੰ ਵੀ ਕਰਾ ਲੈ ਇੱਕ ਫੋਟੋ ਡੈਡੀ।
ਮੈਂ ਨੀ ਕਰਾਂ।
ਕਰਾ ਲੈ ਯਾਰ, ਮਿੰਨਤ ਵਾਲੀ ਗੱਲ ਹੈ।
ਨਾ। ਕੁੜੀ ਕਿਹੜੇ ਗਾਣੇ ਕਰਕੇ ਆਈ?
ਮਾਇਰਾ ਵੀ ਗਾਣੇ ਚ ਆਈ ਹੈ, ਹਨਾ ਮਾਇਰਾ?
ਕੋਕੋ ਮੈਂ ਨਗਰ ਕਾਈ ਜਾਂਦੀ।
ਡੈਡੀ ਇੱਕ ਤੈਨੂੰ ਯਾਦ ਹੈ ਵੀ ਤੂੰ ਗਾਣਾ ਸੁਣਾਉਂਦਾ ਹੁੰਦਾ ਸੀ ਮੈਨੂੰ, ਉਹ ਸੁਣਾਈ ਮਾੜਾ ਜਿਹਾ।
ਚਲੋ ਹਟ ਜਾ।
ਓਏ ਯਾਰ ਹਾਂ ਚੱਲ ਚੱਲ ਓਏ, ਹਾਂ ਚੱਲ ਓਏ, ਤੇਰਾ ਗਾਣਾ ਚੋਰੀ ਕਰਿਆ ਉਹਨੇ ਪਰਮੀਸ਼ ਵਰਮਾ ਨੇ, ਹਨਾ ਡੈਡੀ? ਗਲਤ ਗੱਲ ਹੈ ਪਰਮੀਸ਼ ਵਰਮੇ ਦੀ।
ਕਰੀ ਜਾ।
ਹੈਂ, ਤੇਰਾ ਗਾਣਾ ਚੋਰੀ ਕਰ ਲਿਆ ਡੈਡੀ।
ਉਹ ਕਰੀ ਕਰੀ ਜਾਂਦੇ।
ਆਪਾਂ ਕੇਸ ਕਰੀਏ ਉਹਦੇ ਤੇ, ਪੈਸੇ ਮਿਲ ਸਕਦੇ ਆ ਆਪਾਂ ਨੂੰ ਡੈਡੀ। ਚੱਲ ਓਏ, ਤੇਰਾ ਡਾਇਲੋਗ ਉਹਨੇ ਚੱਕ ਕੇ ਚੱਲ ਓਏ। ਹੈਂ, ਤੈਨੂੰ ਕੋਈ ਦੁੱਖ ਨਹੀਂ ਵੀ ਤੇਰਾ ਗਾਣਾ ਚੋਰੀ ਹੋ ਗਿਆ?
ਇੱਥੇ ਨਹੀਂ ਗਾਣੇ ਗੁਣੇ ਕਿਤੇ।
ਟੈਨਸ਼ਨ ਨਹੀਂ ਲੈਂਦਾ ਨਾ, ਕਾਪੀਆਂ ਭਰੀਆਂ ਪਈਆਂ ਤੇਰੀਆਂ।
ਪਾਪਾ।
ਚਲੋ ਠੀਕ, ਲਓ
ਲਾ ਦੇ ਯਾਰ।
ਮਾਇਰਾ, ਇਹ ਨੂੰ ਬੱਫੀ ਪਾ ਦੇ। ਦੇਖੀ ਇਹ ਬਾਹਰ ਹੈ ਕਿ ਵੀਰੇ ਚੁੱਪ ਹੋ ਕਿ ਵੀਰੇ ਤੂੰ ਠੀਕ ਹੋ ਜਾਊਗਾ।
ਤੂੰ ਕੋਯੋਆ।
ਪਾਰੀ ਕਰ ਦੇ ਇੱਕ, ਕਹਿ ਮੇਰਾ ਭਾਈ ਹੈ ਨਾ ਤੂੰ, ਕਹਿ ਦੇ ਇਹਨੂੰ,
ਪਾਇਆ ਤੁਮਿਆ।
ਕਹਿ ਵੀਰੇ ਠੀਕ ਹੋ ਜਾਊਗਾ ਤੂੰ।
ਤੂੰ
ਜੱਫੀ ਪਾ ਦੇ ਇੱਕ ਵਾਰੀ ਹੋਰ, ਕਹਿ ਵੀਰੇ ਠੀਕ ਹੋ ਜਾਊਗਾ ਤੂੰ।
ਤੂੰ ਕੋਯੋਆ।
ਕਹਿ ਮੇਰੀ ਜਾਨ ਹੈ ਤੂੰ,
ਦਾਨਾ ਤੂੰ।
ਮੇਰਾ ਛੋਟਾ ਭਾਈ,
ਹਾਂ ਤੂੰ ਤਾਂ ਭਾਈ।
ਤੂੰ ਵੀ ਮੇਰੀ ਜਾਨ ਹੈ, ਮੇਰਾ ਬੜਾ ਪਾਪਾ।
ਹਟ ਜਾ।
ਡੈਡੀ ਇੱਕ ਇੱਕ ਕਿਸ ਕਰੀ ਆ ਜਾ।
ਉਹ ਯਾਰ ਆ ਡਾਲਰ ਵੀ ਉਲਟੀਆਂ ਕਰਦਾ, ਮੈਨੂੰ ਲੱਗਦਾ ਡਾਲਰ ਵੀ ਬਿਮਾਰ ਹੋ ਗਿਆ।
ਹਾਂ ਡਾਲਰ ਵੀ ਬਿਮਾਰ ਹੋ ਗਿਆ, ਉਲਟੀ ਕਰਤੀ ਡਾਲਰ ਨੇ ਵੀ। ਡੈਡੀ ਆਪ
ਲਾ ਦੇ ਇਹਨਾਂ ਨੂੰ।
ਕਿਆ ਪਿਆਰ ਨਾਲ ਕਹਿ ਨਾ, ਕਹਿ ਬੇਟਾ, ਜਿਵੇਂ ਉਹ ਨਹੀਂ ਕਹਿੰਦੇ ਹੁੰਦੇ ਸ਼ਹਿਰਾਂ ਵਾਲੇ, ਦੇਖੀ ਬੇਟਾ ਬੇਟਾ ਐਂ ਜੇ ਕਹਿ।
ਉਹ ਪ੍ਰੋਜੈਕਟ ਦੇ ਵਿੱਚ। ਚਲੋ ਇੰਦਰਾ ਇਹ ਸ਼ਹਿਰਾਂ ਵਿੱਚ ਚੱਲਦਾ, ਪਿੰਡਾਂ ਵਿੱਚ ਚੱਲਦਾ।
ਇੱਕ ਵਾਰੀ ਕਹਿ ਤਾ ਸੀ ਕਿ ਬੇਟੇ।
ਪਿੰਡ ਤਾਂ ਕਹਿੰਦਾ ਮਾਰ ਸਾਲਾ ਕਰ ਲਫੜਾ ਨਹੀਂ ਚੁੱਪ ਹੁੰਦਾ। ਹੜਾ
ਡੈਡੀ ਸ਼ਹਿਰ ਪਤਾ ਕਿੰਨੇ ਅੱਗੇ ਨਿਕਲ ਗਿਆ ਅੱਜ ਦੇ ਟਾਈਮ 'ਚ।
ਨਿਕਲ ਜਾਣਗੇ ਆਪੇ ਲਾਊਗੀ ਤੁਹਾਡੀ ਮਾਂ ਕਿ ਮੇਰੇ ਭਾਣੇ ਚੱਲਦਾ ਰਹਿਣਾ।
ਚੱਲ ਮੈਨੂੰ ਕਹਿ ਦੇ ਇੱਕ ਵਾਰੀ ਬੇਟਾ ਲਾਇਓ।
ਚਲੋ।
ਏਕਮ ਰੋਟੀ।
ਚਲੋ ਲੈ ਤੂੰ ਲਾ ਯਾਰ, ਮੈਨੂੰ ਤਾਂ ਆਪ ਨਹੀਂ ਲੱਗਦਾ ਰਿਹਾ। ਕਿਆ ਬਾਤ ਹੈ, ਚਟਣੀ ਨਾਲ ਪੁਦੀਨੇ ਦੀ, ਕਿਆ ਬਾਤਾਂ, ਕਿਆ ਬਾਤਾਂ। ਇੱਕ ਮੈਂ ਤਾਂ ਹੱਥ ਦਾ ਬੜਾ ਕਿਊਟ ਲੱਗਦਾ ਨਾ ਇੱਕ। Love you.
Ekam ਦਹੀਂ ਖਾਣਾ?
ਡਾਲਰ ਨੂੰ ਬਾਜ ਮਾਰੀ, ਡਾਲਰ ਨੂੰ ਬਾਜ ਮਾਰੀ ਇੱਕ ਵਾਰੀ। ਡਾਲਰ ਡਾਲਰ ਕਹੀਂ ਡਾਲਰ ਨੂੰ ਕਹਿ ਡਾਲਰ।
ਤੂੰ ਰੋਟੀ ਖਾ ਲਈ ਸੀ? ਕੀ ਖਾਧਾ ਸੀ?
ਇੱਕ ਵਾਰੀ ਹੋਰ ਕਹਿ ਦੇ ਡਾਲਰ। ਇੱਕ ਵਾਰੀ ਹੋਰ ਕਹਿ ਦੇ ਡਾਲਰ।
ਰੋਟੀ ਖਾ ਲਓ ਅੱਗੇ।
ਹਾਏ ਕਿੰਨਾ ਸੋਹਣਾ ਭਾਈ।
ਰੋਟੀ
ਡੈਡੀ ਇੱਕ ਵਾਰੀ ਆਪਣਾ ਮੂੰਹ ਦਿਖਾਈ ਮੈਨੂੰ ਮਾੜਾ। ਉਹ ਡੈਡੀ ਗੇਟ ਕਾਹਦਾ ਲਾਇਆ, ਤੂੰ ਤਾਂ ਗੈਪ ਹੀ ਹੋ ਗਿਆ। Channo ਤੇਰਾ ਵੀ ਰੰਗ ਕਾਲਾ ਹੋ ਗਿਆ ਸਾਡੇ ਨਾਲ, ਜਿਵੇਂ ਕਹਿੰਦੇ ਨੀ ਖਰਬੂਜਾ ਦੇ ਕੇ ਖਰਬੂਜਾ ਰੰਗ ਫੜਦਾ।
ਯਾਰ ਮੈਂ ਨਾ ਦਰਵਾਜ਼ਾ ਬੰਦ ਕਰੀ।
Channo ਵੀ ਕਾਲੀ ਹੋ ਗਈ ਸਾਡੇ ਨਾਲ, ਸਾਡੇ ਨਾਲ ਰਹਿ ਗਏ।
ਦਰਵਾਜ਼ਾ ਬੰਦ ਕਰ ਪੁੱਤ।
ਮੈਂ
ਕਾਲੇ ਕਰਮਾਂ ਵਾਲੇ ਹੁੰਦੇ ਗੋਰਿਆਂ ਨੂੰ ਹੰਕਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ ਮੇਰਾ ਕਾਲੇ ਰੰਗ ਦਾ ਯਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ। ਚਲੋ ਮੈਂ ਆਪਣੀ ਘਰ ਵਾਲੀ ਦੀ ਕਿੰਨੀ ਸੇਵਾ ਕਰਦਾ। ਉਹਨੇ ਮੈਨੂੰ ਕਿਹਾ ਬੁੱਗੇ ਰੋਟੀ ਲਿਆਇਓ। ਆਪਣੀ ਘਰ ਵਾਲੀ ਲਈ ਰੋਟੀ ਨਹੀਂ, ਚੈੱਕ ਕਰ, ਮੈਂ ਤੇਰੇ ਲਈ ਰੋਟੀ ਨਹੀਂ ਪਰੌਂਠਾ ਲੈ ਕੇ ਆਇਆ।
ਇੱਧਰ ਆ।
ਇਹੋ ਜਿਹਾ ਘਰ ਵਾਲਾ ਮਿਲੂਗਾ ਤੈਨੂੰ? ਸੋਚ ਤੈਨੂੰ ਮੈਂ।
ਮੈਂ ਤੁਹਾਡੇ ਲਈ ਕਿਹਾ ਸੀ ਰੋਟੀ ਵਾਲਾ ਡੱਬਾ ਲਿਆਓ, ਰੋਟੀ ਖਾ ਲਓ।
ਰੋਟੀ ਖਾ ਲੈ, ਰੋਟੀ ਖਾ।
ਅੱਛਾ
ਹੂੰ
ਅਰੇ ਲਾ ਦੇ ਮਾਮਾ ਕੱਪ ਮੈਂ ਲਾ ਦੇ।
ਮੈਂ ਆਪਣੇ ਪਿਆਰੇ ਜਿਹੇ ਹੱਥਾਂ ਨਾਲ ਬਣਾ ਕੇ ਲਿਆਇਆ ਸੀ।
ਸਾਰੇ
ਹਾਂ, ਸਾਰਿਆਂ ਨੇ ਦੇਖ ਲਿਆ।
ਉਹ ਪਰਾਂ ਹੋ ਜੋ ਭਰਾਵਾ, ਮੈਨੂੰ ਦਿਖ ਨਹੀਂ ਰਿਹਾ ਕੁਛ। ਉਹ ਪਰਾਂ ਲਾਈਟ ਵਾਲ ਦੋ। ਹਾਂ ਹੁਣ ਦਿਖਿਆ, ਚੱਲੇ ਨਹੀਂ ਰਿਹਾ ਉਹ ਨਾ। ਝਾੜੂ ਲਾਵਾਂ ਪੋਚੇ ਲਾਵਾਂ, ਭੱਜ ਭੱਜ ਕੰਮ ਨਵੇੜਾਂ, ਸ਼ੀਸ਼ਾ ਮੈਨੂੰ ਮਾਰੇ ਸੈਨ ਤਾਂ ਜਦ ਸੁਲਫਾਂ ਨੂੰ ਛੇੜਾਂ।
ਪੰਜਾਹ ਸੱਠ ਰੁਪਏ ਬਣੇ ਆ। ਅਸੀਂ ਦੋ ਦਿਨ ਹੋ ਗਏ ਵੀਡੀਓ ਬਣਾ ਰਹੇ, ਪਰ ਪੈਸੇ ਕਟਾ ਰਹੇ ਆ ਨਾ, ਉਹਨਾਂ ਤੋਂ ਲੈ ਨਹੀਂ ਰਹੇ।
ਕਿਆ ਨਹੀਂ, ਮੈਂ ਉਹ ਕਮੇਟੀਆਂ ਹੀ ਪਾਤੀਆਂ ਦੋ, ਉਹਦੇ ਕਰਕੇ ਮੇਰੇ ਪਾਸ ਹੈ ਹੀ ਨਹੀਂ, ਦੋ ਦਿਨ ਹੋ ਗਏ। ਅਹ ਪੁੱਛਣਾ ਪੈਣਾ ਕਿਸੇ ਨੂੰ। ਹਾਂ ਹਾਂ ਟੈਣਾ, ਛੇਤੀ ਕਰ, ਆ ਕੋਈ ਟਾਈਮ ਤੇਰਾ ਆਉਣ ਦਾ, ਤਿੰਨ ਵੱਜ ਗਏ। ਓਏ ਓਏ ਮੇਰੇ ਪੁੱਤ, ਓਏ ਮੇਰੇ ਕੁੜੀ ਦੀਆਂ ਗੁੱਤਾਂ ਦੇਖੋ, ਖਜੂਰੀ ਗੁੱਤਾਂ ਕਰੀਆਂ ਹੋਈਆਂ। ਉਹ ਕਿੰਨੀਆਂ ਸੋਹਣੀਆਂ ਗੁੱਤਾਂ ਕਰੀਆਂ ਹੋਈਆਂ, ਇੱਕ ਤਾਂ ਖੋਲ ਲਈ।
ਮਮਾ, ਪਾਪਾ, ਮਮਾ,
ਨਾਨੀ, ਪਾਪਾ, ਦਾਦਾ,
ਪਾਪਾ,
ਮਾਇਰਾ,
ਪਾਪਾ।
ਡਾਲਰ ਨੂੰ ਆਵਾਜ਼ ਮਾਰੀ।
ਬੂਟ ਖਾਨਾ ਤੂੰ ਹੈ, ਚਾ ਡਾਂਟ ਇਹਨੂੰ, ਹੱਪ ਹੱਪ ਕਰ ਦੇ ਕਹਾ। ਲਓ ਜੀ, ਸ਼ਾਮ ਦੇ ਵੱਜ ਗਏ ਸਾਢੇ ਪੰਜ ਤੇ ਨਿਆਣੇ ਸਾਡੇ ਚਾਹ ਪੀ ਰਹੇ। ਦੇਖੋ ਕੱਪ ਇਹਦੀ ਨਾਨੀ ਨੇ ਦਿੱਤੇ ਹੋਏ, ਇੱਧਰ ਦੇਖੋ, ਇਹ ਵੀ ਉਸਤਾਦ ਜੀ ਕੱਪ 'ਚ ਚਾਹ ਪੀਂਦੇ ਹੋਏ।
ਦੋਨਾਂ ਨੂੰ ਦੇ ਹੀ ਨਹੀਂ ਰਿਹਾ ਕੱਪ ਮੈਨੂੰ।
ਚਲੋ ਕੱਪ ਦੇ ਦਿਓ ਹੁਣ ਮੰਮਾ ਨੂੰ।
ਨਾ, ਹੱਲੇ ਤਾਂ ਚਾਹ ਪੀਣੀ ਆ।
ਦੇ ਲੈ, ਗਰਮੀ ਦੇਖੀ, ਗਰਮੀ ਗਰਮੀ ਵਾਲਾ
ਰੋ ਹਟਿਆ, ਕੱਪ 'ਚ ਹੀ ਪੀਣੀ ਕਹਿੰਦਾ, ਗਲਾਸ 'ਚ ਨਹੀਂ ਪੀਣੀ।
ਸੀਂਡ ਵੀ ਨਿਕਲਿਆ, ਪਰ ਉਸਤਾਦ ਜੀ ਕੱਪ ਨਹੀਂ ਛੱਡ ਰਹੇ। ਤੁਸੀਂ ਡੈਡੀ ਐ ਪੈ ਕਾਹਤੋਂ ਜਾਂਦੇ ਹੋ ਜਦੋਂ?
ਚਲ
ਮਾਮਾ।
ਲੈ
ਮੰਮਾ ਮੰਮਾ ਮੈਨੂੰ ਮੈਨੂੰ।
ਪੀ ਲਾ।
ਸੋ ਬਾਕੀ ਅੱਜ ਦੀ ਵੀਡੀਓ ਕਿਵੇਂ ਲੱਗੀ ਜਰੂਰ ਕਮੈਂਟ ਕਰਕੇ ਦੱਸੋ, ਕਿਉਂਕਿ ਅੱਜ ਦਾ ਬਲੌਗ ਇੰਨਾ ਹੀ, ਬਾਕੀ ਕੱਲ ਬਣਾਉਂਦੇ ਆ। ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਕਿ ਪਿਆਰੇ ਜਿਹੇ ਕਮੈਂਟ ਕਰਕੇ ਦੱਸਿਓ, ਅਸੀਂ ਪ੍ਰੈਂਕ ਸ਼ੁਰੂ ਕਰਨੇ ਆ ਵੀ ਅਸੀਂ ਪ੍ਰੈਂਕ ਕਰਿਆ ਕਰੀਏ ਹਸਬੈਂਡ ਵਾਈਫ ਵਾਲੇ। ਜਦੋਂ ਤੁਸੀਂ ਯੈਸ ਕਹੋਗੇ ਤਾਂ ਅਸੀਂ ਕਰਾਂਗੇ, ਜਾਂ ਤੁਸੀਂ ਨੋ ਲਿਖ ਦਿਓ ਐਨ ਓ, ਤਾਂ ਫਿਰ ਅਸੀਂ ਨਹੀਂ ਬਣਾਵਾਂਗੇ ਪ੍ਰੈਂਕ। ਚਲੋ ਛੇਤੀ ਛੇਤੀ ਕਮੈਂਟ ਕਰੋ।